ਵੀਰ ਕੌਰ।
ਕਿੱਥੋਂ ਦੇ ਰਹਿਣ ਵਾਲੇ ਜੀ?
ਫਤਿਹਾਬਾਦ ਦੇ ਰਹਿਣ ਵਾਲੇ।
ਇਹ ਤੁਹਾਡੇ ਗੁਆਂਢ ਰਹਿੰਦੇ ਆ?
ਹਾਂਜੀ।
ਕੀ ਮਸਲਾ ਸਾਰਾ ਆੜਾ ਛੱਤ ਡਿੱਗੀ ਆ ਵੇਖਿਆ?
ਇਹਨਾਂ ਦੇ ਮੀਂਹ ਕਣੀ ਦੇ ਆਉਣ ਕਾਰਨ ਇਹਨਾਂ ਦੀਆਂ ਛੱਤਾਂ ਜਿਹੜੀਆਂ ਸਾਰੀਆਂ ਡਿੱਗ ਗਈਆਂ।
ਹੁਣ ਫਿਰ ਇਹ ਕਿੱਥੇ ਰਹਿ ਰਹੇ ਆ?
ਹੁਣ ਇਹ ਘਰੇ ਰਹਿ ਰਹੇ ਆ, ਪਰ ਛੱਤ ਤੋਂ ਬਗੈਰ ਹੀ ਰਹਿੰਦੇ ਆ। ਪਰ ਹੁਣ ਵੀ ਜਦੋਂ ਮੀਂਹ ਕਣੀ ਆਉਂਦਾ ਵਾ ਤੇ ਬਹੁਤ ਜ਼ਿਆਦਾ ਮੁਸ਼ਕਲ ਹੁੰਦੀ ਇਹਨਾਂ ਨੂੰ।
ਜਿੱਥੇ ਵੇਖਿਆ ਜਾਵੇ ਤਾਂ ਇੰਨੀ ਗਰਮੀ ਪੈ ਰਹੀ ਆ।
ਹਾਂਜੀ।
ਤੇ ਇੰਨੀ ਗਰਮੀ ਦੇ ਵਿੱਚ ਵੀ ਧੁੱਪੇ ਹੀ ਰਹਿ ਰਹੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਕਿਸੇ ਮੋਤਬਾਰ ਕੋਲ ਨਹੀਂ ਗਏ ਪਿੰਡ ਦੇ?
ਗਏ ਸੀਗੇ।
ਹਾਂਜੀ।
ਪਰ ਕਿਸੇ ਦੀ ਸੁਣਵਾਈ ਨਹੀਂ ਹੋਈ।
ਅੱਛਾ, ਤੇ ਕੀ ਅਪੀਲ ਕਰੋਗੇ ਹੁਣ?
ਹਾਂਜੀ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਕਿ ਜੋ ਵੀ ਸਰਕਾਰ ਭੈਣ ਭਰਾ ਵਾ ਆਪਣੇ, ਉਹਨਾਂ ਇਹਨਾਂ ਦਾ ਕੋਠੇ ਦਾ ਮਸਲਾ ਹੱਲ ਕੀਤਾ ਜਾਵੇ।
ਕੌਰ।
ਇਹ ਕਿੱਥੋਂ ਦੇ ਰਹਿਣ ਵਾਲੇ ਜੀ?
ਫਤਿਹਾਬਾਦ ਦੇ।
ਕੀ ਕਹਿਣਾ ਚਾਹੋਗੇ ਅੱਜ ਇਸ ਤਰ੍ਹਾਂ?
ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਡੀ ਛੱਤ ਪੈ ਜਾਵੇ।
ਸਿਰ ਤੇ ਛੱਤ ਨਹੀਂ ਹੈਗੀ?
ਹਾਂਜੀ।
ਕਿੰਨਾ ਕੁ ਚਿਰ ਚੱਲਿਆ ਵੀ ਇਸ ਤਰ੍ਹਾਂ ਦੇ ਗੁਜ਼ਾਰਾ?
ਇਹਨੂੰ 2-3 ਮਹੀਨੇ ਹੋ ਚੱਲੇ।
ਤੇ ਕਿਸੇ ਪਿੰਡ ਦੇ ਮੋਤਬਾਰ ਨਾਲ ਨਹੀਂ ਗੱਲ ਕੀਤੀ?
ਕੋਈ ਨਹੀਂ ਸਾਡੇ ਘਰੇ ਆਇਆ।
ਕੀਤੀ ਸੀ ਤੇ ਕੋਈ ਵੀ ਸਾਡੇ ਘਰੇ ਨਹੀਂ ਆਇਆ।
ਅੱਛਾ, ਕੀ ਅਪੀਲ ਕਰੋਗੇ ਹੁਣ?
ਅਸੀਂ ਫੀਲ ਕਰਾਂਗੇ ਕਿ ਇਹ ਸਾਡੇ ਜੋ ਵੀ ਭੈਣ ਭਰਾ ਵਾ, ਸਰਕਾਰਾਂ ਵਾ, ਉਹ ਸਾਡਾ ਕੋਠਾ ਪੈ ਜਾਵੇ।
ਜਿਸ ਤਰ੍ਹਾਂ ਤੁਸੀਂ ਬਿਨਾਂ ਛੱਤ ਤੋਂ ਰਹਿ ਰਹੇ ਹੋ, ਕਿੰਨਾ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ?
ਬਹੁਤ ਮੁਸ਼ਕਲ ਆ, ਜਿਵੇਂ ਗਰਮੀ ਆ, ਮੀਂਹ ਹਨੇਰੀ ਆ ਜਾਂਦੀ ਆ ਤਾਂ ਬਹੁਤ ਮੁਸ਼ਕਲ ਹੁੰਦਾ। ਕਿਸੇ ਕੋਲ ਪੈਸਾ ਨਹੀਂ ਮੰਗਦੇ ਅਸੀਂ, ਬਸ ਇਹੋ ਬੇਨਤੀ ਕਰਦੇ ਹਾਂ ਕਿ ਸਾਡੀ ਛੱਤ ਪਾਈ ਜਾਵੇ, ਪਾ ਕੇ ਦਿੱਤੀ ਜਾਵੇ। ਆਪ ਜੀ ਦਾ ਬਹੁਤ ਬਹੁਤ ਮਿਹਰਬਾਨੀ।
ਕੌਰ ਭਾਜੀ।
ਕਿਹੜਾ ਪਿੰਡ ਆ?
ਫਤਿਹਾਬਾਦ।
ਕੀ ਗੱਲ ਹੋਈ ਆ ਜਿਸ ਤਰ੍ਹਾਂ ਸਿਰ ਤੇ ਛੱਤ ਡਿੱਗੀ ਆ?
ਹਾਂਜੀ ਭਾਜੀ, ਇਹਨਾਂ ਦੀ ਛੱਤ ਡਿੱਗੀ ਨੂੰ ਕਾਫੀ ਚਿਰ ਹੋ ਗਿਆ ਵਿਚਾਰਿਆਂ ਦੀ ਨੂੰ, ਕਿਸੇ ਨੇ ਸੁਣਵਾਈ ਨਹੀਂ ਕੀਤੀ ਇਹਨਾਂ ਦੀ। ਵਿਚਾਰੀ ਗਰੀਬ ਨਹੀਂ ਆ, ਆਪਣੇ ਬੱਚੇ ਬੜੇ ਤਰ੍ਹਾਂ ਮਤਲਬ ਔਖੀ ਤਰ੍ਹਾਂ ਪੜ੍ਹਾ ਰਹੀ ਆ। ਤੇ ਸਾਡੀ ਤੇ ਇਹੀ ਮੰਗ ਆ ਸਰਕਾਰ ਕੋਲੋਂ ਜਾਂ ਸਾਡੇ ਵੀਰ ਜਿਹੜੇ ਬਾਹਰ ਗਏ ਭੈਣ ਭਰਾ, ਕਿ ਇਹਨਾਂ ਦੀ ਮਦਦ ਕੀਤੀ ਜਾਵੇ।
ਕਿੰਨਾ ਕੁ ਚਿਰ ਚੱਲਿਆ ਇਹ ਜਿਹੜੇ ਇਸ ਤਰ੍ਹਾਂ ਹੀ ਗੁਜ਼ਾਰਾ ਕਰਦੇ ਕਰਦਾ ਰਿਹਾ?
ਹੋ ਹੀ ਚੱਲੇ ਕਾਫੀ ਸਾਲ, ਮਤਲਬ 6 ਮਹੀਨੇ ਇਸ ਤਰ੍ਹਾਂ ਵਿਚਾਰਿਆਂ ਦੀ ਬੜੀ ਮੰਦੀ ਹਾਲਤ ਆ, ਬੱਚੇ ਵੀ ਛੋਟੇ ਇਹਨਾਂ ਦੇ।
ਜਿਸ ਤਰ੍ਹਾਂ ਕੋਈ ਪਿੰਡ ਦੇ ਮੋਤਬਾਰ ਕੋਲ ਨਹੀਂ ਗਏ ਕਿ ਸਾਡੀ ਆਹ ਜਿਹੜੀ ਹੈਲਪ ਕੀਤੀ?
ਗਏ ਆ ਭਾਜੀ, ਬਹੁਤ ਜਣਿਆਂ ਕੋਲੋਂ ਗਏ, ਕਿਸੇ ਨੇ ਇਹਨਾਂ ਦੀ ਮਦਦ ਨਹੀਂ ਕੀਤੀ।
ਕੀ ਅਪੀਲ ਕਰੋਗੇ ਹੁਣ?
ਹਾਂਜੀ, ਹੁਣ ਅਸੀਂ ਇਹੀ ਚਾਹੁੰਦੇ ਹਾਂ ਕਿ ਹੁਣ ਇਹਨਾਂ ਦੀ ਮਦਦ ਕੀਤੀ ਜਾਵੇ।
ਰਾਣਾ ਸਿਮਰਜੀਤ ਕੌਰ।
ਇਹ ਕਿੱਥੋਂ ਦੇ ਰਹਿਣ ਵਾਲੇ ਜੀ?
ਪਿੰਡ ਫਤਿਹਾਬਾਦ।
ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਤੁਹਾਡਾ ਇਹ ਕਮਰੇ ਡਿੱਗ ਪਏ ਆ?
ਕਹਿਣਾ ਕੀ ਆ ਭਾਜੀ ਕਿ ਮੀਂਹ ਪੈਣ ਕਾਰਨ ਸਾਡੇ 2-3 ਮਹੀਨੇ ਹੋ ਗਏ ਛੱਤਾਂ ਡਿੱਗੀਆਂ ਨੂੰ ਘਰ ਦੀਆਂ, ਤੇ ਮੈਂ ਬਹੁਤ ਹੀ ਜਗ੍ਹਾ ਤੇ ਗਈ ਆ ਤੇ ਮੇਰੀ ਕਿਸੇ ਨੇ ਹੈਲਪ ਨਹੀਂ ਕੀਤੀ। ਜੇ ਪਿੰਡ ਦੀ ਗੱਲ ਕਰੋ ਤੇ ਮੈਂ ਪਿੰਡ 'ਚ ਵੀ ਹਰ ਇੱਕ ਦੇ ਮੋਤਬਰ ਦੇ ਘਰ ਗਈ ਆ, ਤੇ ਬਾਕੀ ਸਰਕਾਰ ਨੂੰ ਮੈਂ ਪਤਾ ਨਹੀਂ ਕਿੰਨੀ ਦੇਰ ਹੋ ਗਈ ਅਪਲਾਈ ਕਰਦੀ ਨੂੰ। ਤੇ ਬਾਕੀ ਮੇਰੇ ਤਿੰਨ ਬੱਚੇ ਆ, ਦੋ ਬੇਟੀਆਂ ਇੱਕ ਬੇਟਾ।
ਕਿੰਨੇ ਬੱਚੇ ਕਿੰਨੇ ਤੁਹਾਡੇ? ਤੇ ਇਹ ਕਿੰਨੇ ਕਮਰੇ ਸੀ ਜਿਸ ਤਰ੍ਹਾਂ ਦੇ ਛੱਤ?
ਚਾਰ ਛੱਤਾਂ ਹੀ ਵਾਰੀ ਵਾਰੀ ਡਿੱਗੀਆਂ ਵਾ, ਚਾਰ ਛੱਤਾਂ ਵਾਰੀ ਵਾਰੀ ਡਿੱਗੀਆਂ। ਤੇ ਜਦੋਂ ਛੱਤ ਡਿੱਗਦੀ ਮੈਂ ਲੋਕਾਂ ਅਗਾੜੀ ਹੱਥ ਮਿੰਨਤ ਤਰਲਾ ਕਰਦੀ ਸੀ ਕਿ ਮੇਰੀ ਕਿਤੇ ਵੀ ਸੁਣਵਾਈ ਹੋ ਜਾਵੇ, ਤੇ ਨਹੀਂ ਹੋਈ।
ਹੁਣ ਸਿਰ ਤੇ ਛੱਤ ਨਹੀਂ ਹੈਗੀ?
ਨਹੀਂ ਜੀ।
ਇਸ ਤਰ੍ਹਾਂ ਰਹਿੰਦੇ ਜੋ?
ਹਾਂਜੀ।
ਫਿਰ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ?
ਇਸ ਤਰ੍ਹਾਂ ਜੀ, ਉਹ ਮੇਰੇ ਘਰ ਵਾਲੇ ਜਿਹੜੇ ਮਜ਼ਦੂਰੀ ਦਾ ਕੰਮ ਕਰਦੇ ਆ।
ਹਾਂਜੀ।
ਹਾਂਜੀ, 300-400 ਰੁਪਈਆ ਦਿਹਾੜੀ ਆ, ਉਹਦੇ ਨਾਲ ਘਰ ਦਾ ਗੁਜ਼ਾਰਾ ਚੱਲਦਾ ਵਾ ਅਤੇ ਵੀ ਇੰਨਾ ਨਹੀਂ ਹੈਗਾ ਕਿ ਮੈਂ ਸਿਰ ਦੀ ਛੱਤ ਪਾ ਸਕਾਂ। ਉਹਨਾਂ ਦੇ ਨਾ ਥੋੜ੍ਹਾ ਇੱਕ ਅੱਖ ਤੋਂ ਥੋੜ੍ਹਾ ਫਰਕ ਆ, ਨਹੀਂ ਉਹਨਾਂ ਨੂੰ ਪਤਾ ਲੱਗਦਾ। ਉਹ ਡਰਦੇ ਹੀ ਮਜ਼ਦੂਰੀ ਦਾ ਕੰਮ ਕਰਦੇ, ਨਹੀਂ ਤਾਂ ਉਹ ਬਹੁਤ ਕੰਮ ਕਰ ਸਕਦੇ ਆ।
ਫਿਰ ਕੀ ਅਪੀਲ ਕਰੋਗੇ ਹੁਣ?
ਮੇਰੀ ਸਰਕਾਰ ਨੂੰ ਇਹ ਅਪੀਲ ਆ ਕਿ ਮੇਰਾ ਘਰ ਬਣਾਇਆ ਜਾਵੇ। ਬੇਨਤੀ ਆ ਮੇਰੀ, ਬਣਾਇਆ ਜਾਵੇ, ਮੇਰੇ ਛੋਟੇ ਛੋਟੇ ਬੱਚੇ ਆ। ਸਰਕਾਰ ਦਾ ਅਤੇ ਜਿਹੜੇ NRI ਵੀਰ ਮੇਰੇ ਭੈਣ ਭਰਾ ਅਤੇ ਉਹ ਮੇਰੇ ਸਿਰ ਦੀ ਛੱਤ ਵਾਸਤੇ ਮੇਰੀ ਹੈਲਪ ਕੀਤੀ ਜਾਵੇ, ਹੋਰ ਮੈਨੂੰ ਕੁਛ ਨਹੀਂ ਚਾਹੀਦਾ।
ਜਿਸ ਤਰ੍ਹਾਂ ਇੰਨੀ ਗਰਮੀ ਆ ਤੇ
ਹਾਂਜੀ, ਬਹੁਤ ਮੁਸ਼ਕਲ ਗੁਜ਼ਾਰਾ ਹੁੰਦਾ ਵਾ। ਹਨੇਰੀ ਮੀਂਹ ਮਿੰਟੋ ਮਿੰਟੀ ਆ ਜਾਂਦਾ ਗਰਮੀਆਂ ਦੇ ਦਿਨਾਂ 'ਚ, ਤੁਹਾਨੂੰ ਪਤਾ।
ਬੱਚੇ ਜਿਹੜੇ ਸਰਕਾਰੀ ਸਕੂਲੇ ਪੜ੍ਹਦੇ ਕਿ?
ਹਾਂਜੀ, ਸਰਕਾਰੀ, ਸਰਕਾਰੀ। ਹਾਂਜੀ। 95877 265।
ਇੱਕ ਵਾਰੀ ਦੁਬਾਰਾ ਦੱਸ ਦਿਓ।
ਹਾਂਜੀ, 8195877265।